ਸਾਡੇ ਬਈ 15 ਲੱਖ ਰੁਪਏ ਫਸਿਆ ਆਇਆ ਸੀਗਾ 2 ਸਾਲ ਹੋ ਗਏ ਘਟੋ ਘਟ ਰੁਦਰਾਕਸ਼ ਵਾਲਿਆਂ ਦੇ ਮਹਾਲੀ ਸਾਨੂੰ ਪੂਰਾ ਪੂਰਾ ਯਕੀਨ ਆ ਵੀ ਬਈ ਸਾਡੇ ਪੈਸੇ ਕਢਾਉਣਗੇ ਜੇਕਰ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੀ ਆ ਅਸੀਂ 25 ਤਰੀਕ ਤੱਕ ਸਾਰਾ ਕੁਝ ਦੇਖਾਂਗੇ ਇਸ ਤੋਂ ਬਾਅਦ ਨਹੀਂ ਐਸੀ ਮਜਬੂਰੀ ਸਰ ਸਾਨੂੰ ਸਾਡਾ ਅਧਿਕਾਰ ਆ ਅਸੀਂ ਅੰਦੋਲਨ ਵੀ ਇਹਨਾਂ ਦੇ ਖਿਲਾਫ ਕਰਾਂਗੇ ਮੇਰਾ 1.70 ਉਹਨਾਂ ਕੋਲ ਪੈਸੇ ਆ ਤੇ ਹੁਣ ਦੇਖਦੇ ਹਾਂ ਉਹ ਦੰਦੇ ਆ ਕਿ ਨਹੀਂ ਜੇ ਨਹੀਂ ਦੰਦੇ ਤਾਂ ਮੈਂ ਅਗਲੀ ਕਾਰਵਾਈ ਕਰਨ ਤੋਂ ਪਿੱਛੇ ਨਹੀਂ ਹਟੂਗੀ ਬਿਲਕੁਲ ਵੀ ਮੈਡੀਕਲ ਕਰਵਾਉਣ ਤੋਂ ਬਾਅਦ ਸਾਡਾ ਮੈਡੀਕਲ ਹੋਣ ਤੋਂ ਬਾਅਦ ਇਹ 6 ਮਹੀਨੇ ਹੋ ਗਏ ਆ 6 ਦੇ ਵੀ ਜ਼ਿਆਦਾ ਹੋ ਗਏ ਆ ਹਜੇ ਵੀ ਟੋਪੀਆਂ ਪਾਈ ਜਾਂਦੇ ਅੱਜ ਪੈਸੇ ਤੁਹਾਨੂੰ ਕਦ ਅੱਜ ਵੀ ਜਾਂ ਕੱਲ ਮਿਲ ਜੂ ਕੱਜ ਮਿਲ ਜੂ ਕੱਲ ਵੀ ਜਾਂ ਮਿਲ ਜੂ ਤੁਹਾਨੂੰ ਕੋ ਪਾਸਪੋਰਟ ਵੀ ਲੈ ਲਿਆ ਪਾਸਪੋਰਟ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਕੁਝ ਨਹੀਂ ਕੀਤਾ ਪਾਨਾ ਸਿੱਧੂ ਦੇ ਕਰਕੇ ਇੱਥੇ ਇਕੱਠ ਸੀ ਮੈਂ ਵੀ ਇਸ ਇਕੱਠ ਵਿੱਚ ਸ਼ਾਮਲ ਹੋਈ ਆ ਮੈਨੂੰ ਮੇਰੇ 12 ਲੱਖ ਰੁਪਈਆ ਨਵਾਂ ਸ਼ਹਿਰ ਦੇ ਏਜੰਟ ਕੋਲ ਫਸਿਆ ਹੋਇਆ ਆ ਮੈਂ ਉਮੀਦ ਲੈ ਕੇ ਆਈ ਆ ਕਿ ਮੇਰੇ ਇਹ ਪੈਸੇ ਵੀਰ ਹੁਣੀ ਦਵਾਣਗੇ ਇਸ ਕਰਕੇ ਮੈਂ ਇੱਥੇ ਅੱਜ ਇਕੱਠ ਵਿੱਚ ਆਈ ਹਾਂ ਸਵਾਲ ਤਾਂ ਇਸ ਚੀਜ਼ ਦਾ ਨਾ ਇਹ ਲੋਕਾਂ ਦਾ ਸੋਚਣਾ ਲੋਕਾਂ ਨੂੰ ਐਵੇਂ ਇਹ ਤਾਂ ਭੋਲੇ ਭਾਲੇ ਨਾਲ ਜਿਹੜਾ ਮਰਜੀ ਠੱਗ ਲੋ ਫਿਰ ਤਫਰ ਨਸ਼ਾ ਹੀ ਵਿਕੀ ਜਾਂਦਾ ਜਿਹੜਾ ਗੁੰੰਦਾ ਪੰਜਾਬ ਦੇ ਵਿੱਚ ਹੋਈ ਜਾਂਦਾ ਫਿਰ ਹੋਣਗੇ ਦੇਖੋ ਜੀ ਤੁਹਾਨੂੰ 4 ਦਿਨਾਂ ਚ ਬਾਹਰ ਭੇਜਾਂਗੇ 10 ਦਿਨਾਂ ਬਾਹਰ ਭੇਜਾਂਗੇ ਮਹੀਨੇ ਚ ਬਾਹਰ ਭੇਜਾਂਗੇ ਸਾਰੇ ਸਾਰੇ ਪਰਿਵਾਰ ਨੂੰ ਬਾਹਰ ਭੇਜਾਂਗੇ ਰਦਰਾਕਸਣ ਦਾ ਕੰਮ ਇਹ ਹੀ ਸੀ ਕਿ ਨਾ ਥੋੜੀ ਸਾਰੀ ਫੈਮਿਲੀ ਨੂੰ ਬਾਹਰ ਭੇਜਾਂਗੇ ਇਹ ਜਿਹੜਾ ਕਿ ਕਈ ਮੈਨੂੰ ਸਰਕਾਰ ਕਈ ਮੈਨੂੰ ਇਹ ਬੰਦੇ ਗੱਲੇ ਬੰਦੇ ਇਹ ਗੱਲ ਕਹਿੰਦੇ ਨੇ ਕਿ ਜੇ ਮੈਨੂੰ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਵੀ ਲੋਕ ਨਾ ਜਾਣ ਇਹ ਜਿਹੜਾ ਲੋਕਾਂ ਨੂੰ ਘਰੇ ਸਦਕੇ ਲਾਉਂਦੇ ਨੇ ਪਰ ਇੱਕ ਸ਼ੋਸ਼ਣ ਤਾਂ ਬਹੁਤ ਵੱਡਾ ਹੋ ਰਿਹਾ ਨਾ ਇਹ ਸ਼ੋਸ਼ਣ ਦਾ ਕੋਈ ਨਾਤ ਨਹੀਂ ਨਾ ਪੈ ਰਹੀ ਜਿਹੜੇ ਮੈਨੂੰ ਇਹ ਕਹਿੰਦੇ ਨੇ ਤੁਸੀਂ ਇਹਨਾਂ ਲੋਕਾਂ ਦੀ ਵਾਅ ਠਾ ਰਹੇ ਹਾਂ ਇਹ ਲੋਕ ਨਾ ਜਾਣ ਥੱਲੇ ਕਮੈਂਟ ਵੀ ਮੈਂ ਪੜਦਾ ਹੁੰਨਾ ਇਹ ਲੋਕ ਨਾ ਜਾਣ ਮਸ਼ਹੂਰੀਆ ਦਿਖਾ ਕੇ ਐਡਾ ਵੱਡਾ ਝੂਠ ਬੋਲਣਾ ਤਾਂ ਫਿਰ ਝੂਠ ਬੋਲ ਬਲ ਜਿਵੇਂ ਮਰਜੀ ਠੱਗੀ ਜਾਓ ਮੇਰੇ ਕੋਲ ਲੋਕ ਆਉਂਦੇ ਨੇ ਕਿ ਮੈਂ ਜਿਵੇਂ ਮਰਜੀ ਗਲਤਾ ਝੂਠ ਤੇ ਸੱਚ ਦੀ ਆ ਝੂਠ ਕਿਉਂ ਬੋਲ ਰਹੇ ਨੇ জাফর ਜਿੰਨੀ ਗੱਲ ਕਰੀਏ ਜਿੰਨੇ ਕਮਿਟਮੈਂਟ ਕਰੀਏ ਉਹਨਾਂ ਦੇ ਭੁੱਲ ਉਤਰਨਾ ਸਵਾਲ ਤਾਂ ਇਸ ਚੀਜ਼ ਦਾ ਨਾ ਇਹ ਲੋਕਾਂ ਦਾ ਸੁਚਨਾ ਲੋਕਾਂ ਨੂੰ ਐਵੇਂ ਇਹ ਤਾਂ ਭੋਲੇ ਭੋਲੇ ਨਾਲ ਜਿਹੜਾ ਮਰਜ਼ੀ ਠੱਗ ਲੋ ਫਿਰ ਤਾਂ ਫਰ ਨਸ਼ਾ ਹੀ ਵਿਕੀ ਜਾਂਦਾ ਜਿਹੜਾ ਕੁਝ ਹੁੰਦਾ ਪੰਜਾਬ ਦੇ ਵਿੱਚ ਹੋਈ ਜਾਂਦਾ ਫਿਰ ਜੇ ਆਪਾਂ ਇਹ ਚੀਜ਼ ਦਾ ਛੋਚ ਨਹੀਂ ਕਰਨਾ ਛੋਚਾ ਜਿਹੜਾ ਮਰਜ਼ੀ ਕਰੀ ਚੱਲੋ ਇਹ ਬਹੁਤ ਵੱਡਾ ਛੋਚਨ ਹੋਇਆ ਹੋਇਆ ਇਸ ਕਰਕੇ ਮੇਰਾ ਮਕਸਦ ਇਹ ਆ ਕਿ ਲੰਮਾ ਸਮਾਂ ਰੌਲਾ ਪਾਉਣ ਦੇ ਨਾਲ ਇੱਥੇ ਆਉਣ ਦੇ ਨਾਲ ਇਨਾਂ ਦੇ ਪ੍ਰਦਰਸ਼ਨ ਕਰਨ ਨਾਲ ਨਾ ਮੁਜ਼ਾਰੇ ਕਰਨ ਨਾਲ ਕਰੋੜਾਂ ਰੁਪਇਆ ਕਢਾਇਆ ਵੀ ਤੇ ਲੋਕਾਂ ਨੂੰ ਲਾਮਬਦ ਕਰਨਾ ਲੋਕਾਂ ਨੂੰ ਜਾਗਰੂਕ ਕਰਨਾ ਕਿ ਸਾਡੀ ਪੰਜਾਬ ਦੀ ਜਵਾਨੀ ਕਿਵੇਂ ਇੱਥੇ ਰਹਿ ਕੇ ਸੀ ਪੰਜਾਬ ਆਪਣਾ ਪੰਜਾਬ ਬਚਾਈਏ ਆਪਣੀ ਸਿੱਖਿਆ ਪ੍ਰਣਾਲੀ ਬਚਾਈਏ ਤੁਸੀਂ ਮੈਨੂੰ ਇਹ ਦਿਖਾ ਦਿਓ ਜਿਹੜੇ ਤੁਸੀਂ 12ਵੀਂ ਤੋਂ ਬਾਅਦ ਇੱਕ ਗੱਲ ਆਪਾਂ ਕਰੀਏ ਨਾ 12ਵੀਂ ਤੋਂ ਬਾਅਦ ਅਸੀਂ ਸਾਡੇ ਜਮਾਤ ਤੁਸੀਂ ਬਾਹਰ ਭੇਜੇ ਨਗੇ ਤੁਸੀਂ ਇਹ ਦਿਖਾ ਦਿਓ ਨਾ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਪਰਸ ਡਿਪਾਰਟਮੈਂਟ ਤੇ ਮਿਲਣਾ ਨਾ ਕੋਈ ਰੈਵਿਊ ਡਿਪਾਰਟਮੈਂਟ ਦੇ ਵਿੱਚ ਮਿਲਣਾ ਨਾ ਕੋਈ ਆਫਸਰ ਆਫਸਰ ਨਾ ਕੋਈ ਟੀਚਰ ਬੰਨਾ ਕਿਉਂਕਿ ਨੌਜਵਾਨ 12ਵੀਂ ਤੋਂ ਇਹਨਾਂ ਨੇ ਦਿਮਾਗ ਦੇ ਵਿੱਚ ਏਡਾ ਕੁਝ ਭਰਤਾ ਜਾਓ ਬਾਹਰ ਸਾਰਾ ਕੁਝ ਬਾਹਰ ਹੀ ਆ ਪੰਜਾਬ ਦੇ ਵਿੱਚ ਤਾਂ ਕੁਝ ਹੈ ਨਹੀਂ ਜਿਹੜੇ ਤੁਸੀਂ ਹੋਰ ਸਾਰੇ ਇੱਥੇ ਜਿਹੜੇ ਪੀੜਤੋਂ ਜਿਹੜੇ ਹੋਰ ਤੁਸੀਂ ਏਜੰਟਾਂ ਤੋਂ ਪੀੜਤੋਂ ਉਹਨਾਂ ਦਾ ਆਪਾਂ ਇੱਕ ਵਾਰੀ ਉਹਨਾਂ ਨਾਲ वार्तालाਪ ਕਰਦੇ ਆ ਇੱਥੇ ਬੈਠ ਕੇ ਗਰਾਹ ਕੋਈ ਅਸੀਂ ਕਿਤੇ ਨਹੀਂ ਜਾਣਾ ਕਿ ਪ੍ਰਸ਼ਾਸਨ वार्तालाਪ ਕਰ ਲੇ ਵੀ ਤੁਸੀਂ ਕਦੋਂ ਪੈਸੇ ਦਿੰਨੇ ਹੋ ਕੀ ਨਹੀਂ ਦਿੰਦੇ ਠੀਕ ਹੈ ਗੱਲ ਇਸ ਤੋਂ ਬਾਅਦ ਆਪਾਂ ਦਰਖਾਸਤ ਉਹਨਾਂ ਨੂੰ ਅ ਜੇ ਆਪਣਾ ਨਹੀਂ ਮਸਲਾ ਹੱਲ ਕਰਦੇ ਕਾਨੂੰਨ ਕੀ ਕਾਰਵਾਈ ਕਰਦਾ ਆਪਾਂ ਉਹ ਦੇਖਾਂਗੇ ਜੇਕਰ ਨਹੀਂ ਕਾਰਵਾਈ ਹੁੰਦੀ ਅਸੀਂ ਕਾਨੂੰਨ ਅਸੀਂ ਪ੍ਰਸ਼ਾਸਨ ਖੜਾ ਅਸੀਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦੇ ਹੁੰਨੇ ਆ ਜਿੱਥੇ ਕਾਰਵਾਈ ਨਹੀਂ ਹੁੰਦੀ ਪਰ ਸਾਡੇ ਤੋਂ ਅੰਦੋਲਨ ਤੋਂ ਇਲਾਵਾ ਹੋਰ ਸਾਡੇ ਵੱਲੇ ਪੱਲੇ ਹੋਰ ਕੁਝ ਨਹੀਂ ਹੈਗਾ ਵਿਰੋਧ ਕਰਨ ਤੋਂ ਇਲਾਵਾ ਸਾਡੇ ਹੋਰ ਕੁਝ ਨਹੀਂ ਹੈਗਾ ਦੂਜੀ ਗੱਲ ਅਸੀਂ ਪ੍ਰਸ਼ਾਸਨ ਨੂੰ ਹੋਰ ਬੇਨਤੀ ਕਰੀ ਹੈ ਜਿਹੜੇ ਜਿਆਦਾਤਰ ਪਹਿਲਾਂ ਏਜੰਟ ਭਗੌੜੇ ਹੋਏ ਨੇਗੇ ਅਸੀਂ ਇਹ ਕਹਨੇ ਆ ਕਿ ਜਦੋਂ ਇੱਕ ਤੇ ਪਰਚਾ ਦਰਜ ਹੋ ਗਿਆ ਉਹਨਾਂ ਦੇ ਪਾਸਪੋਰਟ ਜਮ੍ਹਾਂ ਕਰਨੇ ਇਹ ਵਿਦੇਸ਼ ਨਾ ਭੱਜ ਸਕਣੇ ਵਿਦੇਸ਼ ਬਹੁਤ ਭੱਜੇ ਹੋਏ ਨੇਗੇ ਜਿੰਨੀਆਂ ਵੀ ਬਠਿੰਡੇ ਦੇ ਕਈ ਭੱ ਹੋਰ ਕਈ ਥਾਵਾਂ ਤੇ ਬਚੇ ਹੋਏ ਨੇ ਅਸੀਂ ਇਹ ਕਹਿੰਦੇ ਵੀ ਜਦੋਂ ਇੱਕ ਵਾਰੀ ਇਹਦੇ ਪਰਚਾ ਦਰਜ ਹੋ ਗਿਆ ਨਾਲ ਇਹਨਾਂ ਦਾ ਪਾਸਪੋਰਟ ਨਾਲ ਇਹਨਾਂ ਦਾ ਰੱਖਣਾ ਬੜਾ ਜ਼ਰੂਰੀ ਹੈ ਤਾਂ ਕਿ ਜਿਹੜਾ ਬਾਹਰ ਨਾ ਭਾ ਸਕਣ ਲੰਮਾ ਸਮਾਂ ਇਹਨਾਂ ਨੂੰ ਇੱਥੇ ਗਿੜੇ ਖਵਾਉਣੇ ਆ ਤੇ ਸਾਨੂੰ ਸਾਡਾ ਮਕਸਦ ਹੈ ਕਿ ਸਾਡੇ ਪੈਸੇ ਮਿਲਣੇ ਚਾਹੀਦੇ ਅਸੀਂ ਪਰਚਾ ਕੋਈ ਅਸੀਂ ਕਹਿੰਦਾ ਪ੍ਰਸ਼ਾਸਨ ਪਰਚਾ ਪ੍ਰਸ਼ਾਸਨ ਕੋਲੇ ਬੜੇ ਤਰੀਕੇ ਹੁੰਦੇ ਨੇਗੇ ਬੜੇ ਕਾਨੂੰਨ ਦੇ ਹੱਥ ਲੰਮੇ ਨੇਗੇ ਅਸੀਂ ਕਹਿੰਦਾ ਪਰਚਾ ਦਰਜ ਤੋਂ ਕਰਨ ਪਹਿਲਾਂ ਸਾਡੇ ਪਹਿਲਾਂ ਤੁਸੀਂ ਪੈਸੇ ਵਾਪਸ ਕਰਵਾ ਸਕਦੇ ਹਾਂ ਅਸੀਂ ਇਹ ਪ੍ਰਸ਼ਾਸਨ ਅਗੇ ਸਾਡੀ ਬੇਨਤੀ ਹੈ ਇਹ ਇਹ ਵੀ ਗੱਲ ਪ੍ਰਸ਼ਾਸਨ ਨੇ ਮੰਨ ਲਈ ਵੀ ਜਿਵੇਂ ਤੁਸੀਂ ਕਹੋਗੇ ਵੀ ਤੁਸੀਂ ਕਹੋਗੇ ਪਰਚਾ ਅਸੀਂ ਬਾਅਦ ਦਰਜ ਕਰਾਂਗੇ ਪਹਿਲਾਂ ਥੋੜਾ ਅਸੀਂ ਪੈਸੇ ਉਹਨੂੰ ਬਲਾਕ ਕਿ ਉਹਨੂੰ ਉਹਨੂੰ ਏਜੰਟ ਨੂੰ ਤੁਹਾਡੇ ਸਾਹਮਣੇ ਉਹਨੂੰ ਪੁੱਛਾਂਗੇ ਵੀ ਤੂੰ ਪੈਸੇ ਵਾਪਸ ਕਿਉਂ ਨਹੀਂ ਕਰਦਾ ਉਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਬਿੜਾਂਗੇ ਜਿਹੜਾ ਕਿ ਪ੍ਰਸ਼ਾਸਨ ਦਾ ਇੱਕ ਤਬਕਾ ਹੁੰਦਾ ਉਹ ਵੀ ਕਾਇਮ ਹੁੰਦਾ ਠੀਕ ਹੈ ਚਲੋ ਐਸਪੀ ਸਾਹਿਬ ਆਏ ਨੇ ਬਖਾਤ ਰਹਿਣਗੇ ਤੁਹਾਨੂੰ ਜਿਹੜੀ ਗੱਲ ਕਰਨੀ ਨੇ ਗੱਲ ਜੇ ਆਪਾਂ ਨੂੰ ਖੜਨਾ ਪੈਣਾ ਮੈਂ ਆਲਰੇਡੀ ਸਾਰਿਆਂ ਨੂੰ ਦੂਜੇ ਪਾਸੇ ਜਿਹੜੇ ਰੁਦਰਾਕਸ਼ ਤੋਂ ਪੀਦੇ ਪਰ ਇੱਥੇ ਆਏ ਨੇ ਜਿਨ੍ਹਾਂ ਨੇ ਉੱਥੇ ਲਾਇਨ ਹੈ ਉਹਨਾਂ ਨੂੰ ਆਲਰੇਡੀ ਅਸ਼ਵਾਸਨ ਦਿੱਤਾ ਹੈਗਾ ਕਿ ਅਸੀਂ ਸਾਡੀ ਨੀਅਤ ਸਾਫ਼ ਹੈ ਇਸ ਕਰਕੇ ਅਸੀਂ ਇਹਨੂੰ ਬੰਦੇ ਨੂੰ ਫੜ ਕੇ ਅੰਦਰ ਦੇ ਦਿੱਤਾ ਠੀਕ ਹੈ ਨਾ ਜਿਹੜਾ ਪਹਿਲਾਂ ਜਿਹੜਾ ਇੱਕ ਰੌਲਾ ਜਿਹਾ ਸੀਗਾ ਜੀ ਕਿ ਇੱਥੇ ਫੱਟ ਨਹੀਂ ਪੈ ਰਿਹਾ ਫਲਾਣਾ ਨਹੀਂ ਪੈ ਰਿਹਾ ਹੁਣ ਬੜੀ ਕਲੀਅਰ ਡਾਇਰੈਕਸ਼ਨ ਹੈਗੀ ਆ ਕਿ ਮਤਲਬ ਕਿ ਜਿਹੜੇ ਇਹੋ ਜਿਹੇ ਬੰਦੇ ਨੇ ਉਹਨਾਂ ਨਾਲ ਗੱਲ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਕੀਤੀ ਜਾਊਗੀ ਸੋ ਜੇਕਰ ਤੁਹਾਡੀ ਵੀ ਕੋਈ ਐਪਲੀਕੇਸ਼ਨ ਹੈ ਕਿਸੇ ਵੀ ਮਤਲਬ ਹੈਗੀ ਆ ਜੇ ਲੋਸਟ ਹੋਣ ਤੇ ਜਿਹੜਾ ਦੂਜਾ ਵੀਜ਼ਾ ਲੈਂਡ ਆ ਉਹਦੀ ਸਿੱਟ ਮੇਰੇ ਕੋਲ ਹੈ ਜੇ ਉਹਦੇ ਨਾਲ ਕੋਈ ਪੀੜਤ ਹੈਗਾ ਉਹ ਮੈਨੂੰ ਆ ਕੇ ਮਿਲ ਸਕਦਾ ਜੇ ਕਿਸੇ ਦੀ ਐਫਆਈਆ ਲੋਜ ਹੋ ਗਈ ਆ ਉਹ ਤਾਂ ਵੈਲ ਐਂਡ ਗੁੱਡ ਹੈ ਜੇ ਦੀ ਨਹੀਂ ਹੋਈ ਆ ਉਹ ਆ ਕੇ ਮੈਨੂੰ ਮਿਲ ਸਕਦਾ ਇਸ ਤੋਂ ਇਲਾਵਾ ਅਸੀਂ ਉਥੇ ਇੱਕ ਮਤਲਬ ਹੈਲਪ ਡੈਸਕ ਬਣਾ ਦਾਂਗੇ ਕੱਲਾ ਇੱਕੋ ਹੀ ਉਹ ਨੰਬਰ ਸ਼ੇਅਰ ਕਰ ਦਾਂਗੇ ਤੁਸੀਂ ਜਾਣਾ ਸਿਰਫ ਉਹਦੇ ਕੋ ਆਪਣੀ ਤਰਖਾਸ ਦੇਣੀ ਹੈ ਤੇ ਤੁਹਾਨੂੰ ਆਟੋਮੈਟਿਕਲੀ ਤੁਹਾਡਾ ਯੂਆਈਡੀ ਨੰਬਰ ਆ ਜਾਏਗਾ ਠੀਕ ਹੈ ਉਹ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਅਸੀਂ ਨਾਰਮਲ ਆਪਣਾ ਜਿਹੜਾ ਹੈਗਾ ਉਹ ਕਰਦੇ ਰਵਾਂਗੇ ਤੁਹਾਡੀ ਸੰਤੁਸ਼ਟੀ ਜ਼ਰੂਰੀ ਹੋਏਗੀ ਅਕ੍ਰੋਸ ਦੀ ਕਿਸੇ ਦੇ ਖਿਲਾਫ ਵੀ ਲਿਆਣਾ ਪਹਿਲੀ ਪਹਿਲ ਇਹ ਹੀ ਹੋਊਗੀ ਕਿ ਤੁਹਾਡੇ ਮਸਲੇ ਹੱਲ ਹੋ ਜਾਣ। ਨਹੀਂ ਹੁੰਦਾ ਤੇ ਫਿਰ ਆਪਣੀ ਕਾਨੂੰਨੀ ਕਾਰਵਾਈ ਵਿਦਨ ਐਸ ਪਰ ਲਾਅ ਅਸੀਂ ਕਰਨੇ ਕਰਦੇ ਹਾਂ। ਇੱਕ ਸਰ ਜਿਹੜਾ ਭਾਈ ਨੇ ਇੱਕ ਹੋਰ ਗੱਲ ਕੀਤੀ ਆ। ਜਦੋਂ ਵੀ ਕਿਸੇ ਦੀ ਅਰੈਸਟ ਹੋਏਗੀ ਨਾਲ ਦੇ ਨਾਲ ਹੀ ਐਪਲੀਕੇਸ਼ਨ ਫਾਰ ਹਿਸ ਪਾਸਪੋਰਟ ਅਸੀਂ ਉਸੇ ਦਿਨ ਹੀ ਮੂਵ ਕਰ ਦਾਂਗੇ ਕਿ ਜੱਜ ਸਾਹਿਬ ਨੂੰ ਕਹਿ ਕੇ ਕਿ ਇਹਦਾ ਪਾਸਪੋਰਟ ਇੱਥੇ ਐਸ ਰੱਖਿਆ ਜਾਵੇ। ਪਾਸਪੋਰਟ ਜਿਹੜਾ ਹੈਗਾ ਉਹ ਸਿਰਫ ਜੱਜ ਸਾਹਿਬ ਰੱਖ ਸਕਦੇ ਨੇ। ਪੁਲਿਸ ਕੋ ਕੋਈ ਅਥਾਰਟੀ ਨਹੀਂ ਹੈਗੀ ਕਿ ਕਿਸੇ ਦਾ ਪਾਸਪੋਰਟ ਜ਼ਬਤ ਕਰ ਲੇ ਪਹਿਲਾਂ ਹੁੰਦਾ ਸੀ ਪਰ ਹੁਣ ਜੱਜ ਨੂੰ ਅਸੀਂ ਪ੍ਰੋਪਰ ਐਪਲੀਕੇਸ਼ਨ ਦਵਾਵਾਂਗੇ ਜੱਜ ਸਾਹਿਬ ਉਹਦੇ ਜੋ ਵੀ ਉਹਤੇ ਕਰਨਗੇ ਬੇਲ ਬਾਂਡ ਕਰ ਦੇਣਗੇ ਕਿ ਜੀ ਇਹਦਾ ਮਤਲਬ ਕਿ ਜਿਹੜਾ ਹੈਗਾ ਇਥੇ ਜਮ੍ਹਾਂ ਕਰਾਇਆ ਜਾਵੇ ਉਹ ਹਰੇਕ ਕੇਸ ਚ ਅਸੀਂ ਉਹ ਐਪਲੀਕੇਸ਼ਨ ਮੂਵ ਕਰਾਂਗੇ ਠੀਕ ਹੈ ਜੀ ਇੱਕ ਸਰ ਮੇਰੀ ਹੋਰ ਬੇਨਤੀ ਹੈ ਜਦੋਂ ਕਿਸੇ ਏਜੰਟ ਦੇ ਉੱਪਰ ਪਰਚਾ ਹੋ ਜਾਂਦਾ ਦਰਜ ਸਰ ਇਸ ਤੋਂ ਬਾਅਦ ਫਿਰ ਕਿਉਂਦਾ ਸਾਰੇ ਫਿਰ ਲਗਾਤਾਰ ਫੇਰ ਠੱਗੀਆਂ ਮਾਰੀਆਂ ਨੇ ਮੇਰੀ ਬੇਨਤੀ ਹੈ ਵੀ ਜਦੋਂ ਇੱਕ ਏਜੰਟ ਦੇ ਉੱਪਰ ਕਿਨਾਂ ਪਰਚਾ ਦਰਜ ਹੋ ਗਿਆ ਉਹਦਾ ਉਹਦਾ ਦਫਤਰ ਕਿਰਾਏ ਬੰਦ ਹੋਣਾ ਚਾਹੀਦਾ ਜੀ ਬਿਲਕੁਲ ਠੀਕ ਗੱਲ ਹੈ ਜੀ ਠੀਕ ਹੈ ਇਸ ਤੋਂ ਬਾਅਦ ਲੰਮਾ ਸਮਾਂ ਹੁਣ ਇਹਨਾਂ ਦੇ ਉੱਪਰ ਹੀ ਕਿੰਨੀਆਂ ਜਿਹੜੀਆਂ ਐਫਆਰੀਆਂ ਪਹਿਲਾਂ ਆਈਆਂ ਨੇਗੀਆਂ ਹੋਈਆਂ ਨੇਗੀਆਂ ਠੀਕ ਹੈ ਇਸ ਤੋਂ ਬਾਅਦ ਫਿਰ ਫਿਰ ਇਹ ਠੱਗੀ ਮਾਰੀ ਜਾਂਦੇ ਨੇਗੇ ਜੇਕਰ ਪ੍ਰਸ਼ਾਸਨ ਅਗੇ ਸਾਡੀ ਬੇਨਤੀ ਹੀ ਹੈ ਅਸੀਂ 25 ਤਰੀਕ ਤੱਕ ਸਾਰਾ ਕੁਝ ਦੇਖਾਂਗੇ ਇਸ ਤੋਂ ਬਾਅਦ ਨਹੀਂ ਐਸੀ ਮਜਬੂਰੀ ਸਰ ਸਾਨੂੰ ਸਾਡਾ ਅਧਿਕਾਰ ਹੈ ਅਸੀਂ ਅੰਦੋਲਨ ਵੀ ਇਹਨਾਂ ਦੇ ਖਿਲਾਫ ਕਰਾਂਗੇ ਸਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਸਾਡਾ ਪਹਿਲਾ ਮਸਲਾ ਕੋਈ ਪਹਿਲਾਂ ਹੱਲ ਕਰ ਦਿਓ ਠੀਕ ਹੈ ਜੀ ਹੱਲ ਸੱਸ ਕਰ ਲਓ ਜੀ ਉਹ ਕਿਸ ਤੱਕ ਲਾਇਸੈਂਸ ਵਰ ਤੇ ਇੱਕ ਫਰਕ ਆਉਂਦਾ ਜਦੋਂ ਲੇਡੀਜ਼ ਉੱਥੇ ਜਾਂਦੀਆਂ ਆ ਕੀ ਗੱਲ ਜਿਹੜੀ ਨਾਲ ਹੀ ਪੁਲਿਸ ਆ ਉਹਨਾਂ ਨੂੰ ਬੁਲਾਇਆ ਜਾਂਦਾ ਫੜਨ ਲਈ ਲੇਡੀਜ਼ ਨੂੰ ਥੱਲੇ ਉਤਾਰਨ ਲਈ ਧੱਕੇ ਮਾਰਨ ਲਈ ਕਿਉਂ ਨਹੀਂ ਉੱਥੇ ਅਲਰਟ ਕੀਤਾ ਜਾਂਦਾ ਵੀ ਲੇਡੀਜ਼ ਵਾਸਤੇ ਵੀ ਤੁਸੀਂ ਪੁਲਿਸ ਇਦਾਂ ਕਿਉਂ ਕਰਦੀ ਆ ਸਰ ਤੁਸੀਂ ਉਸ ਸੈਕਟਰ ਦੇ ਵਿੱਚ ਕਿਉਂ ਨਹੀਂ ਇਦਾਂ ਦਾ ਰੂਲ ਲਗਾਉਂਦੇ ਕੀ ਉਹ ਪੁੱਛ ਕਿਉਂ ਕਰਦੀ ਆ ਸਾਡੇ ਨਾਲ ਬੇਇਜ਼ਤ ਬਹੁ ਕਰਦੇ ਨੇ ਜਿਵੇਂ ਲਿਖਿਆ ਸੀ ਸਰ ਇਹ ਨਹੀਂ ਬੇਇਜ਼ਤ ਕਰਦੇ ਨੇ ਕੋਈ ਆ ਕੇ ਬੇਇਜ਼ਤ ਕਰੀ ਲੱਗਦਾ ਪੂਰਾ ਤਗੜਾ ਬੰਦੇ ਸਟਾਫ ਦੇ ਪਹਿਲਾਂ ਤਾਂ ਇਹ ਤੁਹਾਨੂੰ ਪਤਾ 50 ਸੌਦੇ ਇਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਦੇ ਸਿਕਿਉਰਟੀ ਗਾਰਡ ਨੇ ਜਿਹੜੇ ਵੀ ਲੱਗੇ ਨੇ ਉਹਨਾਂ ਦੀ ਅਸੀਂ ਸਾਰਿਆਂ ਦੀ ਲਿਸਟਾਂ ਲੈ ਲੈਨੇ ਆ ਜਿਹੜੇ ਵੀ ਇਹਨਾਂ ਦੇ ਸਿਕਿਉਰਟੀ ਜਿਹੜੇ ਵੀ ਬਾਉਂਸਰ ਬਾਉਂਸਰ ਬਾਹਰ ਰੱਖੇ ਨੇ ਉਹਨਾਂ ਦੀ ਅਸੀਂ ਸਾਰੀਆਂ ਲਿਸਟਾਂ ਕਰਕੇ ਤੇ ਉਹਨਾਂ ਨੂੰ ਵੱਖਰੇ ਤੌਰ ਤੇ ਥਾਣਿਆਂ 'ਚ ਬੁਲਾ ਕੇ ਤੇ ਉਹਨਾਂ ਨੂੰ ਹਿਦਾਇਤ ਕਰਦੇ ਨੇ ਕਿ ਤੁਹਾਡਾ ਕੰਮ ਹੈ ਸਿਰਫ ਸਿਕਿਉਰਿਟੀ ਪ੍ਰੋਵਾਈਡ ਕਰਨਾ ਮਿਸਬੀਹਵ ਨਹੀਂ ਕਰਨਾ ਨਹੀਂ ਉਸ ਟਾਈਮ ਕਿਹੜੀ ਪੁਲਿਸ ਆਂਦੀ ਹੈ ਜਦੋਂ ਲੇਡੀਜ਼ ਨੂੰ ਧੱਕਾ ਮਾਰਨ ਨੂੰ ਭੁਲਾਉਂਦੇ ਜੇ ਤਾਂ ਤੁਸੀਂ ਥਾਣੇ ਦੱਸ ਕੇ ਜਾਓਗੇ ਫਿਰ ਤਾਂ ਅਸੀਂ ਮਤਲਬ ਕਰ ਸਕਦੇ ਹਾਂ ਹੁਣ ਸਾਡੇ ਕੋਲ ਵੀ ਜਿੰਨ ਕੇ 15 ਮਲਾਜਮ ਹੀ ਨੇ ਹਰ ਥਾਣੇ 'ਚ ਵੀ ਹੈਵ ਟੂ ਅਸੀਂ ਲਾਅ ਐਂਡ ਆਰਡਰ ਵੀ ਦੇਖਣਾ ਆਪ ਧਰਨੇ ਵੀ ਸਾਹਮਣੇ ਆ ਕੋਰਟ ਕੋਰਟਾਂ 'ਚ ਵੀ ਜਾਣਾ ਹੈ ਹਾਈ ਕੋਰਟ ਵੀ ਜਾਣਾ ਹੈ ਤਫਤੀਸ਼ ਵੀ ਕਰਨੀ ਆ ਰਾਤ ਨੂੰ ਨਾਕੇ ਵੀ ਲਾਉਣੇ ਨੇ ਹਰੇਕ ਪ੍ਰਕਾਰ ਦੀ ਡਿਊਟੀ ਕਰਨੀ ਆ ਸੋ ਸਾਡੇ ਨਾਲ ਵੀ ਥੋੜਾ ਜਿਆ ਰੱਖੋ ਕਿ ਜਿੰਨਾ ਕਿ ਸਾਡ ਇਹਨੇ ਉਹਦੇ ਵਿੱਚ ਹੀ ਅਸੀਂ ਕੰਮ ਕਰ ਸਕਦੇ ਹਾਂ ਤੁਸੀਂ ਕੋਈ ਪਾਰਟਿਕੂਲਰ ਕੰਪਲੇਂਟ ਸਾਨੂੰ ਦਿਓਗੇ ਕਿ ਭਾਈ ਇਸ ਬੰਦੇ ਨੇ ਮਿਸ ਬੀਹੇਵ ਕੀਤਾ ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਕਿ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਠੀਕ ਹੈ ਸਰ ਠੀਕ ਹੈ ਠੀਕ ਹੈ ਨਾ ਮੈਂ ਤੁਹਾਨੂੰ ਇੱਕ ਗੱਲ ਕਹਤੀ ਦੇਖੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਜੇਕਰ ਨਹੀਂ ਮਸਲੇ ਹੱਲ ਹੋਣਗੇ ਅਸੀਂ ਮਜਬੂਰਨ ਤੌਰ ਤੇ ਫਿਰ ਅਸੀਂ ਪ੍ਰਦਰਸ਼ਨ ਆਪਣਾ ਕਰਾਂਗੇ ਉਹਨਾਂ ਟਾਈਮ ਪ੍ਰਸ਼ਾਸਨ ਨੂੰ ਟਾਈਮ ਹੈ ਠੀਕ ਹੈ ਜੀ ਗੱਲ ਕਰਾਂਗੇ ਹਰ ਮੁੱਦੇ 'ਤੇ 15 ਦਿਨ ਕਿਹਾ ਸਰ ਨਹੀਂ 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 ਫਿਰ ਅੱਗੇ 25 ਦਿਨ ਲਾ ਕੇ ਜਿਹੜਾ ਚੱਲ ਪਿਆ ਉਹ ਜਨਬੀ ਰੱਖਾਂਗੇ 10-10 ਦਿਨ ਕਿ ਰ ਇਹ ਤੁਸੀਂ ਸਾਡੇ ਨਾਲ ਮਤਲਬ ਕਿ ਤੁਹਾਨੂੰ ਅਸੀਂ ਰੈਗੂਲਰ ਫੀਡਬੈਕ ਇਹਨਾਂ ਨੂੰ ਕਮੇਟੀ ਨੂੰ ਅਸੀਂ ਫੀਡਬੈਕ ਦਿੰਦੇ ਰਵਾਂਗੇ ਠੀਕ ਹੈ ਜੇ ਫਿਰ ਵੀ ਤੁਹਾਨੂੰ ਲੱਗੂਗਾ ਉਹ ਤੁਹਾਡਾ ਜਿਹੜਾ ਵੀ ਅਖਤਿਆਰ ਹੈ ਤੁਸੀਂ ਆਪਣਾ ਕਰ ਸਕਦੇ ਠੀਕ ਹੈ ਨਾ ਸਰ ਉਹਨਾਂ ਦਾ ਉਹ ਵੀ ਦੋਸਤ ਦੋਸਤ ਮੁਲਾਜ਼ਮ ਰੱਖੇ ਆ ਉਹਨਾਂ ਦਾ ਇਨਕਮ ਟੈਕਸ ਉਹ ਗੱਲ ਸਾਰਾ ਉਹ ਵੀ ਚੈੱਕ ਕਰੋ ਆਪਣੇ ਲੈਵਲ ਤੇ ਤੁਸੀਂ ਸਰ ਆਪ ਸੰਘਿਆਲ ਲਓ ਸਰ ਆਪ ਜੀ ਨਾਮ ਉਹਨੇ ਖਾਓ ਭਾਜੀ ਠੀਕ ਹੈ ਭਾਜੀ ਬਲੇ ਸੋਨ ਹੈ ਜੱਲਾ ਇਲਾਹ ਹਾਂਜੀ ਵੀਰੇ ਅਸੀਂ ਅੱਜ ਮਹਾਲੀ ਆਏ ਸੀਗੇ ਵੀਰੇ ਨੇ ਜਿਵੇਂ ਕਿ ਇਕੱਠ ਰੱਖਿਆ ਸੀ ਭਾਨੇ ਸਿੱਧੂ ਬਾਈ ਨੇ ਤੇ ਸਾਡੇ ਬਈ 15 ਲੱਖ ਰੁਪਈਆ ਫਸਿਆ ਆਇਆ ਸੀਗਾ 2 ਸਾਲ ਹੋ ਗਏ ਘੱਟੋ-ਘੱਟ ਰੁਦਰਾਕਸ਼ ਵਾਲਿਆਂ ਦੇ ਮਹਾਲੀ ਸਾਨੂੰ ਪੂਰਾ ਪੂਰਾ ਯਕੀਨ ਆ ਵੀ ਬਈ ਸਾਡੇ ਪੈਸੇ ਕਢਾਉਣਗੇ ਮੈਂ 34 ਸੈਕਟਰ ਫ੍ਰੀ ਵਰਡ ਤੋਂ ਆਪਣੇ ਪੈਸੇ ਲੈਣੇ ਆ 2022 ਚ ਫਾਈਲ ਆਈ ਸੀਗੀ ਕਿੰਨੀ ਵਾਰ ਉਹਨਾਂ ਨੇ ਮੈਨੂੰ ਬੁਲਾਇਆ ਏ ਕਿ ਤੇਰੇ ਪੈਸੇ ਲੈ ਜਾ ਜਦੋਂ ਮੈਂ ਜਾਨੀ ਆ ਉਦੋਂ ਕਹਿ ਦਿੰਨੇ ਆ ਨੈਕਸਟ ਵਾਰ ਨੈਕਸਟ ਵਾਰ ਮੈਂ ਤੰਗ ਆ ਕੇ ਮੁੜ ਕੇ ਉਹਨਾਂ ਦੇ ਦਫ਼ਤਰ ਨਹੀਂ ਗਈ ਅੱਜ ਭਾਨੇ ਵੀਰ ਦੇ ਕਹਿਣ ਨਾਲ ਇੱਥੇ ਆਈ ਤੇ ਹੁਣ ਉਹ ਮੈਨੂੰ ਦਫ਼ਤਰ ਬੁਲਾ ਰਹੇ ਆ ਹੁਣ ਮੈਂ ਚੱਲੀ ਆ ਦਫ਼ਤਰ ਮੇਰਾ 1.70 ਉਹਨਾਂ ਕੋ ਤੇ ਹੁਣ ਦੇਖਦੇ ਆਂ ਦੰਦੇ ਆ ਕਿ ਨਹੀਂ ਜੇ ਨਹੀਂ ਦੰਦੇ ਤਾਂ ਮੈਂ ਅਗਲੀ ਕਾਰਵਾਈ ਕਰਨ ਤੋਂ ਪਿੱਛੇ ਨਹੀਂ ਹਟੂਗੀ ਬਿਲਕੁਲ ਵੀ ਸਰ ਮੈਂ ਰੁਦਰਾਕਸ਼ ਗਰੁੱਪ ਮੁਹਾਲੀ ਏਜੰਟ ਬਹੁਤ ਵੱਡਾ ਠੱਗ ਜਿਹੜਾ 601 ਦੇ ਵਿੱਚ ਇਹਨਾਂ ਨੂੰ 10 ਅਕਤੂਬਰ 2022 ਨੂੰ ਮੈਂ 10 ਲੱਖ 30000 ਰੁਪਏ ਪੇਮੈਂਟ ਦਿੱਤੀ ਜਿਨ੍ਹਾਂ ਵਿੱਚ ਇਹਨਾਂ ਨੇ ਸਾਨੂੰ 3 ਮਹੀਨੇ ਦਾ ਟਾਈਮ ਦਿੱਤਾ ਸੀ ਤਿੰਨ ਤੋਂ ਸਾਢੇ 3 ਮਹੀਨੇ ਵਿੱਚ ਤੁਹਾਡਾ ਵੀਜ਼ਾ ਲੱਗ ਜਾਏਗਾ ਟੋਟਲ ਸਾਰਾ ਕੰਮ ਹੋ ਜਾਊਗਾ ਅਸੀਂ ਇਹਨਾਂ ਦੇ ਵਿਸ਼ਵਾਸ ਕੀਤਾ ਤੁਹਾਡੀ ਐਲ ਐਮ ਆਈ ਆਊਗੀ ਉਹਨੂੰ 3 ਮਹੀਨੇ ਲਾਏ ਫਿਰ ਤੁਹਾਡਾ ਮੈਡੀਕਲ ਹੋਊਗਾ ਫਿਰ ਅਸੀਂ ਕਹਿ ਗਏ ਕਿ ਮੈਡੀਕਲ ਕਰਾਇਆ ਮੈਡੀਕਲ ਵੀ ਫੇਕ ਕਰਵਾਤਾ ਜਿਹੜੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ ਮੈਡੀਕਲ ਵੀ ਦਿੱਲੀ ਕਰਵਾਇਆ ਸਾਧੂ ਆਸਵਾਰਨੀ ਹਸਪੀਟਲ ਮਿਸ਼ਨ ਉੱਥੇ ਕਰਵਾਇਆ ਜਿੱਥੇ ਬਿਲਕੁਲ ਜੈਨੂਨ ਲੋਕਾਂ ਦੇ ਮੈਡੀਕਲ ਹੁੰਦੇ ਆ ਅਸੀਂ ਕਿਹਾ ਕਿ ਚਲੋ ਬਿਲਕੁਲ ਸਹੀ ਕੰਮ ਹੋ ਰਿਹਾ ਲੋਕਾਂ ਦੇ ਵੀ ਹੋ ਰਿਹਾ ਸਾਡੇ ਵੀ ਹੋ ਜਾਣਗੇ ਮੈਡੀਕਲ ਤੇ ਚਲੋ ਸਾਡਾ ਵੀਜ਼ਾ ਲੱਗ ਜਾਊਗਾ ਅਸੀਂ ਉੱਥੇ ਮੈਡੀਕਲ ਫੇਰ ਵਿਸ਼ਵਾਸ ਕਰਕੇ ਨਾ ਮੈਡੀਕਲ ਕਰਵਾਇਆ ਮੈਡੀਕਲ ਕਰਵਾਉਣ ਤੋਂ ਬਾਅਦ ਸਾਡਾ ਮੈਡੀਕਲ ਹੋਣ ਤੋਂ ਬਾਅਦ ਇਹ 6 ਮਹੀਨੇ ਹੋ ਗਏ ਆ 6 ਦੇ ਵੀ ਜ਼ਿਆਦਾ ਹੋ ਗਏ ਆ ਹਜੇ ਵੀ ਟੋਪੀਆਂ ਪਾਈ ਜਾਂਦੇ ਅੱਜ ਪੈਸੇ ਤੁਹਾਨੂੰ ਕੱਦ ਅੱਜ ਵੀਜ਼ਾ ਲੱਜੂ ਕੱਲ ਮਿਲ ਜੂ ਅੱਜ ਮਿਲ ਜੂ ਕੱਲ ਵੀਜ਼ਾ ਮਿਲ ਜੂ ਤੁਹਾਡਾ ਕੋ ਪਾਸਪੋਰਟ ਵੀ ਲੈ ਲਿਆ ਪਾਸਪੋਰਟ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਕੁਝ ਨਹੀਂ ਕੀਤਾ ਪਾਸਪੋਰਟ ਲੈ ਇਹਨੂੰ ਸਾਡ ਕੋ ਹਣਾ ਸੀ 1 ਮਹੀਨਾ ਪਹਿਲਾਂ ਪਾਸਪੋਰਟ ਲੈਣ ਆਏ ਸੀ ਇਹਨਾਂ ਕੋਲ ਉਦੋਂ ਵੀ ਲੜ ਕੇ ਲਿਆ ਪਾਸਪੋਰਟ ਕਹਿੰਦੇ ਪਾਸਪੋਰਟ ਤੁਹਾਡਾ ਅੰਬੈਸੀ ਦੇ ਵਿੱਚ ਪਿਆ ਹੋਇਆ ਅਸੀਂ ਕਿ ਪਾਸਪੋਰਟ ਅੰਬੈਸੀ ਦੇ ਵਿੱਚ 40 ਦਿਨ ਤੋਂ ਵੱਧ ਰੱਖਦਾ ਕੋਈ ਨਹੀਂ 40 ਦਿਨ ਤੋਂ ਉੱਪਰ ਇੱਕ ਦਿਨ ਲਈ ਕੋਈ ਪਾਸਪੋਰਟ ਰੱਖਦਾ ਪਰ ਇਹਨਾਂ ਝੂਠ ਬੋਲ ਬੋਲ ਕੇ ਸਾਨੂੰ ਕਹਤਾ ਕਿ ਤੁਹਾਡਾ ਪਾਸਪੋਰਟ ਅੰਬੈਸੀ ਕੋਲ ਆ ਪਰ ਜਦੋਂ ਅਸੀਂ ਕੱਲ ਨੂੰ ਉਹਨਾਂ ਨਾਲ ਲੜਾਈ ਕਰਨ ਗੁੱਸੇ ਨਾਲ ਬੋਲੇ ਆ ਤੇ ਪਾਸਪੋਰਟ ਇਹਨਾਂ ਆਰਾਮ ਨਾਲ ਵਾਪਸ ਦੇ ਦਿੱਤਾ ਸਾਨੂੰ ਪਾਸਪੋਰਟ ਆਰਾਮ ਨਾਲ ਵਾਪਸ ਦੇ ਦਿੱਤਾ ਪਰ ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਫੋਨ ਬੰਦ ਆ ਰਹੇ ਇਹਨਾਂ ਦੇ 3-4 ਦਿਨ ਤੋਂ ਜਦੋਂ ਫੋਨ ਬੰਦ ਆ ਰਹੇ ਸੀਗੇ ਤੇ ਮੈਨੂੰ ਸ਼ੱਕ ਪਿਆ ਮੈਂ ਸਵੇਰੇ ਹੋਰ ਵੀ ਇੱਕ ਮੁੰਡਾ ਸੀ ਉਹ ਵੀ ਮੈਨੂੰ ਜਾਣ ਪਛਾਣ ਦਾ ਲੁਧਿਆਣੇ ਦਾ ਮੈਂ ਉਹਨੂੰ ਕਿਹਾ ਚੱਲ ਜਾ ਰਾ ਪਛਾਣਦੇ ਆ ਕਿ ਸਾਈਡ ਆਪਾਂ ਨੂੰ ਕੋਈ ਕੰਮ ਖਰਾਬ ਲੱਗਦਾ ਅੱਗੇ ਅੱਜ ਤੱਕ ਫੋਨ ਬੰਦ ਇਹਨਾਂ ਨੇ ਕੀਤੇ ਨਹੀਂ ਤਿੰਨ ਸ਼ੁੱਕਰਵਾਰ ਤੋਂ ਫੋਨ ਬੰਦ ਆਉਂਦੇ ਪਏ ਸੀ ਇਹਨਾਂ ਦੇ ਸ਼ੁੱਕਰਵਾਰ ਤੋਂ ਫੋਨ ਬੰਦ ਆਉਂਦੇ ਪਏ ਸੀ ਅੱਜ ਅਸੀਂ ਹੁਣ ਇੱਥੇ ਆ ਕੇ ਦੇਖਿਆ ਤੇ ਆਡੀ ਗਰੁੱਪ ਦੇ ਬਾਹਰ ਵਿਚਾਰੇ 100 ਬੰਦਾ ਰੋਂਦਾ ਪਿਆ ਕਿ ਸਾਡੇ ਪੈਸੇ ਸਾਡੇ ਪੈਸੇ ਕੋਈ ਵਿਆਜ ਤੇ ਪੈਸੇ ਚੁੱਕੀ ਫਿਰਦਾ ਕਿਸੇ ਨੇ ਆਪਣਾ ਘਰ ਵੇਚਿਆ ਕੋਈ ਕੁਛ ਮਜਬੂਰ ਆ ਕੋਈ ਕੁਛ ਮਜਬੂਰ ਆਪਣੇ ਆਪਣੀ ਲਾਈਫ ਬਣਾਉਣ ਵਾਸਤੇ ਇੱ ਕਮ ਸੇ ਘੌਨੀ 500 ਬੰਦਾ ਇਕੱਠਾ ਆਇਆ ਜਿੰਨੇ ਮੁਹਾਲੀ ਦੇ ਏਜੰਟ ਹੈਗੇ ਸਾਰੇ ਫੇਕ ਆ ਸਾਰੇ ਚੋਰ ਆ ਇਹਨਾਂ ਤੋਂ ਵਜੋ ਸਾਰਿਆਂ ਨੂੰ ਬੇਨਤੀ ਆ ਕਿ ਮੈਨੂੰ ਭਾਨਾ ਸਿੱਧੂ ਦੇ ਇਕੱਠ ਦੇ ਵਿੱਚ ਆਉਂਦਾ ਏ ਫਾਇਦਾ ਹੈ ਕਿ ਮੈਨੂੰ ਇਹ ਵਿਸ਼ਵਾਸ ਹੈ ਕਿ ਭਾਨਾ ਸਿੱਧੂ ਮੈਨੂੰ ਪੈਸੇ ਦਵਾ ਦੇਗਾ ਮੇਰਾ ਵੀਰ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਮੈਂ ਬਲਵੀਰ ਕੌਰ ਪਿੰਡ ਤੱਲਣ ਸਾਹਿਬ ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਆ ਮੈਂ ਅੱਜ ਇੱਥੇ ਪਾਣਾ ਸਿੱਧੂ ਦੇ ਕਰਕੇ ਇੱਥੇ ਇਕੱਠ ਸੀ ਮੈਂ ਵੀ ਇਸ ਇਕੱਠ ਵਿੱਚ ਸ਼ਾਮਲ ਹੋਈ ਆ ਮੈਨੂੰ ਮੇਰੇ 12 ਲੱਖ ਰੁਪਈਆ ਨਵਾਂ ਸ਼ਹਿਰ ਦੇ ਏਜੰਟ ਕੋਲ ਫਸਿਆ ਹੋਇਆ ਆ ਮੈਂ ਉਮੀਦ ਲੈ ਕੇ ਆਈ ਆ ਕਿ ਮੇਰੇ ਇਹ ਪੈਸੇ ਵੀਰ ਹੁਣੀ ਦਿਵਾਣਗੇ ਇਸ ਕਰਕੇ ਮੈਂ ਇੱਥੇ ਅੱਜ ਇਕੱਠ ਵਿੱਚ ਆਈ ਆ ਦੁਗਰਾਜ ਵਾਲੇ ਨੂੰ ਪੈਸੇ ਦਿੱਤੇ ਸੀਗੇ ਤੇ ਮੇਰੇ ਪੈਸੇ ਲੈਣੇ ਆ ਪਾਣਾ ਸਿੱਧੂ ਤਾਂ ਇਕੱਠ ਹੋਇਆ ਸੀਗਾ ਤਾਂ ਅਸੀਂ ਇੱਥੇ ਆਏ ਹੋਏ ਆ ਤੇ ਸਾਡੇ ਹੁਣ 7 ਲੱਖ ਰੁਪਈਆ ਹੈਗਾ ਆ ਉਹਨਾਂ ਕੋਲ ਲੈਣਾ ਸੀ ਉਹ ਦੇ ਨੇ ਰਿਹਾ ਹੁਣ ਸਾਨੂੰ ਪਾਨਾ ਸਿੱਧੂ ਆ ਫੇਸਬੁੱਕ ਚ ਆਇਆ ਤੇ ਅਸੀਂ ਅਸੀਂ ਪਤਾ ਕਰ ਆਏ ਹਾਂ ਕਿ ਸਾਡੇ ਪੈਸੇ ਇਹਨਾਂ ਨੇ ਦਿਵਾ ਦੇ ਕਿ ਸਾਨੂੰ ਵਿਸ਼ਵਾਸ ਹੈ ਦਾ ਤੇ ਸਾਰੇ ਦੇ ਪੈਸੇ ਦਿਵਾਉਂਦੇ ਸ ਸਾਡੇ ਵੀ ਦਿਵਾਣਗੇ